ਇੱਕ ਬੁੱਢੇ ਪਾਪਾ ਨੇ ਆਪਣੇ ਕਾਬਿਲ ਪੁੱਤਰ ਦੇ ਮੋਢੇ 'ਤੇ ਹੱਥ ਰੱਖ ਕੇ ਪੁੱਛਿਆ, "ਦੁਨੀਆ ਦਾ ਸਭ ਤੋਂ ਤਾਕਤਵਰ ਵਿਅਕਤੀ ਕੌਣ ਹੈ?" ਤਾਂ ਬੇਟੇ ਦਾ ਜਵਾਬ ਸੁਣ ਕੇ ਪਿਤਾ ਦੀਆਂ ਅੱਖਾਂ ਭਰ ਆਈਆਂ, ਕਿਉਂਕਿ ਪਿਤਾ ਨੂੰ ਕਿਸੇ ਹੋਰ ਜਵਾਬ ਦੀ ਉਮੀਦ ਸੀ। ਇਸ ਤੋਂ ਬਾਅਦ ਕੀ ਹੋਇਆ, ਜਾਣਦੇ ਹਾਂ ਇਸ ਛੋਟੀ ਜਿਹੀ ਕਹਾਣੀ ਤੋਂ। ਇੱਕ ਪਿਤਾ ਆਪਣੇ ਪੁੱਤਰਾਂ ਨੂੰ ਬਹੁਤ ਹੀ ਵਧੀਆ ਅਤੇ ਢੰਗ ਨਾਲ ਪਾਲਦਾ ਹੈ। ਤਾਂ ਉਸ ਨੂੰ ਚੰਗੀ ਤਰ੍ਹਾਂ ਸਿਖਾਇਆ, ਚੰਗੀ ਤਰ੍ਹਾਂ ਪੜ੍ਹਾਇਆ ਅਤੇ ਉਸ ਨੂੰ ਸਫਲ ਵਿਅਕਤੀ ਬਣਾਇਆ। ਤਾਂ ਇਸ ਦੇ ਦਮ 'ਤੇ ਬੇਟਾ ਇੱਕ ਵੱਡੀ ਕੰਪਨੀ ਵਿੱਚ ਅਫਸਰ ਬਣ ਗਿਆ। ਤਾਂ ਉਹਦੇ ਥੱਲੇ ਹਜ਼ਾਰਾਂ ਲੋਕੀ ਕੰਮ ਕਰਦੇ ਸਨ। ਤਾਂ ਇੱਕ ਦਿਨ ਪਿਤਾ ਨੇ ਸੋਚਿਆ ਕਿ ਕਿਉਂ ਨਾ ਆਪਣੇ ਪੁੱਤਰ ਦੇ ਦਫ਼ਤਰ ਜਾ ਕੇ ਉਸ ਨੂੰ ਮਿਲਾਂ। ਤਾਂ ਜਦੋਂ ਪਿਤਾ ਆਪਣੇ ਦਫ਼ਤਰ ਪਹੁੰਚਿਆ ਤਾਂ ਦੇਖਿਆ ਕਿ ਬੇਟਾ ਇੱਕ ਆਲੀਸ਼ਾਨ ਦਫ਼ਤਰ ਵਿੱਚ ਬੈਠਾ ਸੀ ਅਤੇ ਉਹਦੇ ਹੇਠਾਂ ਕਈ ਲੋਕ ਕੰਮ ਕਰ ਰਹੇ ਸਨ। ਤਾਂ ਇਹ ਦੇਖ ਕੇ ਪਿਤਾ ਨੂੰ ਬਹੁਤ ਮਾਣ ਮਹਿਸੂਸ ਹੋਇਆ। ਪਿਤਾ ਆਪਣੇ ਪੁੱਤਰ ਦੇ ਕਮਰੇ ਵਿੱਚ ਗਿਆ ਅਤੇ ਉਸਦੇ ਮੋਢੇ 'ਤੇ ਹੱਥ ਰੱਖ ਕੇ ਉਸਦੇ ਪਿੱਛੇ ਖੜ੍ਹਾ ਹੋ ਗਿਆ। ਇਸ ਤੋਂ ਬਾਅਦ ਪਿਤਾ ਨੇ ਆਪਣੇ ਬੇਟੇ ਨੂੰ ਪੁੱਛਿਆ, "ਇਸ ਦੁਨੀਆ ਦਾ ਸਭ ਤੋਂ ਤਾਕਤਵਰ ਵਿਅਕਤੀ ਕੌਣ ਹੈ?" ਅਤੇ ਪੁੱਤਰ ਪਿਆਰ ਨਾਲ ਹੱਸਿਆ ਅਤੇ ਆਪਣੇ ਪਿਤਾ ਨੂੰ ਕਿਹਾ, "ਪਿਤਾ ਜੀ, ਇਹ ਮੇਰੇ ਤੋਂ ਇਲਾਵਾ ਹੋਰ ਕੌਣ ਹੋ ਸਕਦਾ ਹੈ?" ਪਿਤਾ ਨੂੰ ਇਸ ਜਵਾਬ ਦੀ ਉਮੀਦ ਨਹੀਂ ਸੀ। ਉਸ ਨੂੰ ਵਿਸ਼ਵਾਸ ਸੀ ਕਿ ਉਸ ਦਾ ਪੁੱਤਰ ਮਾਣ ਨਾਲ ਕਹੇਗਾ, "ਪਿਤਾ ਜੀ, ਤੁਸੀਂ ਇਸ ਦੁਨੀਆ ਦੇ ਸਭ ਤੋਂ ਸ਼ਕਤੀਸ਼ਾਲੀ ਵਿਅਕਤੀ ਹੋ, ਜਿਸਨੇ ਮੈਨੂੰ ਇੰਨੇ ਯੋਗ ਬਣਾਇਆ ਹੈ।" ਪੁੱਤਰ ਦਾ ਜਵਾਬ ਸੁਣ ਕੇ ਪਿਤਾ ਦੀਆਂ ਅੱਖਾਂ ਹੰਝੂਆਂ ਨਾਲ ਭਰ ਆਈਆਂ। ਤਾਂ ਉਹ ਕਮਰੇ ਦੇ ਦਰਵਾਜ਼ੇ ਦਾ ਗੇਟ ਖੋਲ੍ਹ ਕੇ ਬਾਹਰ ਨਿਕਲਣ ਲੱਗਾ। ਤਾਂ ਉਹ ਇੱਕ ਵਾਰ ਫਿਰ ਪਿੱਛੇ ਮੁੜਿਆ ਅਤੇ ਆਪਣੇ ਪੁੱਤਰ ਨੂੰ ਪੁੱਛਿਆ, "ਮੈਨੂੰ ਇੱਕ ਵਾਰ ਫੇਰ ਦੱਸੋ ਕਿ ਇਸ ਸੰਸਾਰ ਵਿੱਚ ਸਭ ਤੋਂ ਸ਼ਕਤੀਸ਼ਾਲੀ ਵਿਅਕਤੀ ਕੌਣ ਹੈ?" ਇਸ ਵਾਰ ਬੇਟੇ ਨੇ ਕਿਹਾ, "ਪਿਤਾ ਜੀ, ਤੁਸੀਂ ਇਹ ਦੁਨੀਆ ਦੇ ਸਭ ਤੋਂ ਸ਼ਕਤੀਸ਼ਾਲੀ ਵਿਅਕਤੀ ਹੋ।" ਤਾਂ ਇਹ ਸੁਣ ਕੇ ਪਿਤਾ ਹੈਰਾਨ ਰਹਿ ਗਏ। ਉਸਨੇ ਕਿਹਾ, "ਹੁਣੇ ਤੁਸੀਂ ਆਪਣੇ ਆਪ ਨੂੰ ਇਸ ਦੁਨੀਆ ਦਾ ਸਭ ਤੋਂ ਸ਼ਕਤੀਸ਼ਾਲੀ ਵਿਅਕਤੀ ਕਹਿ ਰਹੇ ਸੀ, ਤਾਂ ਹੁਣ ਤੁਸੀਂ ਮੈਨੂੰ ਦੱਸ ਰਹੇ ਹੋ?" ਅਤੇ ਬੇਟੇ ਨੇ ਹੱਸ ਕੇ ਉਸ ਨੂੰ ਆਪਣੇ ਸਾਹਮਣੇ ਬਿਠਾਇਆ ਅਤੇ ਕਿਹਾ, "ਪਿਤਾ ਜੀ, ਉਸ ਸਮੇਂ ਤੁਹਾਡਾ ਹੱਥ ਮੇਰੇ ਮੋਢੇ 'ਤੇ ਸੀ।" ਅਤੇ ਜਿਸ ਪੁੱਤਰ ਦੇ ਮੋਢੇ 'ਤੇ ਪਿਤਾ ਦਾ ਹੱਥ ਹੈ, ਤਾਂ ਉਹ ਦੁਨੀਆ ਦਾ ਸਭ ਤੋਂ ਸ਼ਕਤੀਸ਼ਾਲੀ ਵਿਅਕਤੀ ਹੋਣਾ ਚਾਹੀਦਾ ਹੈ। ਪੁੱਤਰ ਦੀਆਂ ਗੱਲਾਂ ਸੁਣ ਕੇ ਪਿਤਾ ਦੀਆਂ ਅੱਖਾਂ ਵਿੱਚ ਹੰਝੂ ਆ ਗਏ ਅਤੇ ਉਸ ਨੇ ਆਪਣੇ ਪੁੱਤਰ ਨੂੰ ਘੁੱਟ ਕੇ ਜੱਫੀ ਪਾ ਲਈ। ਇਹ ਸੱਚ ਹੈ ਕਿ ਜਿਸ ਦੇ ਮੋਢੇ 'ਤੇ ਜਾਂ ਸਿਰ 'ਤੇ ਆਪਣੇ ਪਿਤਾ ਦਾ ਹੱਥ ਹੈ, ਉਹ ਇਸ ਦੁਨੀਆ ਦਾ ਸਭ ਤੋਂ ਸ਼ਕਤੀਸ਼ਾਲੀ ਵਿਅਕਤੀ ਹੈ, ਕਿਉਂਕਿ ਹਰ ਪਿਤਾ ਆਪਣੇ ਬੱਚੇ ਨੂੰ ਵਧੀਆ ਸਿੱਖਿਆ ਪ੍ਰਦਾਨ ਕਰਨਾ ਚਾਹੁੰਦਾ ਹੈ ਤਾਂ ਕਿ ਜੋ ਉਹ ਭਵਿੱਖ ਵਿੱਚ ਕੁਝ ਬਣ ਸਕੇ। ਕਿਉਂਕਿ ਬਦਲਦੇ ਸਮੇਂ ਵਿੱਚ ਦੇਖਿਆ ਜਾ ਰਿਹਾ ਹੈ ਕਿ ਜਦੋਂ ਬੱਚੇ ਕਾਬਿਲ ਹੁੰਦੇ ਹਨ ਤਾਂ ਉਹ ਨਾ ਸਿਰਫ ਆਪਣੇ ਮਾਪਿਆਂ ਨਾਲ ਚੰਗਾ ਵਿਵਹਾਰ ਕਰਦੇ ਹਨ, ਸਗੋਂ ਉਹਨਾਂ ਦਾ ਅਪਮਾਨ ਵੀ ਕਰਦੇ ਹਨ। ਤਾਂ ਸਾਨੂੰ ਆਪਣੇ ਆਪ ਨੂੰ ਸਮਝਾਉਣਾ ਪਵੇਗਾ ਕਿ ਇੱਕ ਦਿਨ ਅਸੀਂ ਵੀ ਬੁੱਢੇ ਹੋ ਜਾਵਾਂਗੇ। ਉਸ ਸਮੇਂ ਸਾਡੇ ਬੱਚੇ ਵੀ ਸਾਡੇ ਨਾਲ ਇਹੋ ਜਿਹਾ ਹੀ ਵਿਵਹਾਰ ਕਰਨਗੇ, ਫਿਰ ਅਸੀਂ ਕੀ ਕਰਾਂਗੇ?